ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਬਸ ਤੁਹਾਨੂੰ ਸ਼ੌਂਕੀਆ ਵੀਡੀਓ ਦਿਖਾ ਰਹੇ ਆ ਜੀ ਵੀ ਨਸਲ ਤੇ ਕੰਮ ਕਰ ਰਹੇ ਆ ਤੇ ਸ਼ੌਂਕ ਨਾਲ ਕੰਮ ਕਰ ਰਹੇ ਆ। ਅੰਕਲ ਬਲਵੀਰ ਸਿੰਘ ਜੀ ਖਾਲਸਾ ਸਾਡੇ ਪਿੰਡ ਤੋਂ, ਹਰੀਨੌ ਤੋਂ। ਇਹ ਵੀਡੀਓ 'ਚ ਤੁਹਾਨੂੰ ਪਹਿਲਾਂ ਦਿਖਾਉਣੇ ਆ ਇਹਨਾਂ ਦਾ ਸੈਟਅਪ ਜੀ, ਵੀ ਕਿੰਨੇ ਕੁ ਥਾਂ 'ਚ ਪਸ਼ੂ ਸਾਂਭ ਰਹੇ ਆ। ਪਹਿਲਾਂ ਪਸ਼ੂ ਸੀਗੇ ਇਹਨਾਂ ਨੇ, ਹੁਣ ਦੋ ਸੇਲ ਵੀ ਕਰਤੀਆਂ ਮੱਝਾਂ, ਤੇ ਅੰਕਲ ਇਕੱਲੇ ਆ ਸਾਂਭਣ ਕਰਕੇ ਤੇ ਬਸ ਥੋੜ੍ਹੇ ਪਸ਼ੂ ਘੱਟ ਰੱਖਦੇ ਆ। ਦੇਖੋ ਤੁਸੀਂ ਉੱਪਰ ਆ ਖੁਰਨੀਆਂ ਬਣਾਈਆਂ ਤੇ ਲੈਂਟਰ ਪਾਇਆ ਹੋਇਆ ਪਸ਼ੂਆਂ ਤੇ ਜੀ। ਸ਼ੌਂਕ ਦਾ ਤਾਂ ਇੱਥੋਂ ਹੀ ਪਤਾ ਲੱਗ ਰਿਹਾ ਹਨਾ, ਨਹੀਂ ਆਮ ਸਰਕਾਨਾਂ ਤੇ ਵੱਧ ਤੋਂ ਵੱਧ ਚਾਦਰਾਂ ਹੁੰਦੀਆਂ ਪਸ਼ੂਆਂ ਤੇ। ਠੀਕ ਆ, ਆਹ ਖੁਰਨੀ ਬਣਾਈ ਹੈ ਇੱਥੇ ਤੇ ਹੈਗਾ ਕੋਈ ਪੰਜ ਸੱਤ ਪਸ਼ੂਆਂ ਦਾ ਸੈਟਅਪ, ਦਸ ਪਸ਼ੂਆਂ ਦਾ ਇੱਥੇ ਖੜਾ ਸਕਦੇ ਆ ਇਹ। ਤੇ ਪਰ ਪਸ਼ੂ ਇਹਨਾਂ ਦੇ ਪੰਜ ਹੀ ਆ, ਤੇ ਪਰ ਹੈ ਜਮਾਂ ਨਗੀਨੇ ਹੀ ਜੀ, ਸਿਰੇ ਦੇ ਪਸ਼ੂ ਹੈ ਜਮਾਂ। ਤੁਹਾਨੂੰ ਦਿਖਾਵਾਂਗੇ ਸਾਰੇ ਪਸ਼ੂ, ਗਾਂ, ਗਾਵਾਂ ਤੇ ਮੱਝਾਂ। ਠੀਕ ਆ, ਨੀਲੀ ਰਾਵੀ ਨਸਲ ਦੀਆਂ ਮੱਝਾਂ ਤੇ ਗਾਵਾਂ ਦਿਖਾਵਾਂਗੇ ਤੁਹਾਨੂੰ। ਤੇ ਚੰਗੇ ਟੀਕੇ ਭਰਾ ਕੇ ਅੰਕਲ ਨੇ ਮੰਨ ਲਓ ਇੱਥੋਂ ਤਾਈਂ ਆਏ ਆ, ਕੋਈ ਚਾਰ ਪੰਜ ਸਾਲ ਹੋ ਗਏ ਆ ਜੀ। ਚੰਗੇ ਸੀਮਨ ਹੀ ਲਵਾਉਂਦੇ ਆ ਮੱਝਾਂ ਦੇ ਵਧੀਆ, ਤੇ ਇੱਥੋਂ ਤੱਕ ਆਏ ਆ। ਹੁਣ ਇਹਨਾਂ ਦੀ ਝੋਟੀ ਤੁਹਾਨੂੰ ਦਿਖਾਵਾਂਗੇ ਕਿ ਜਿਹੜੀ ਮੇਨ ਤੁਹਾਨੂੰ ਵੀਡੀਓ 'ਚ ਦਿਖਾਉਣੀ ਆ ਨਾ ਝੋਟੀ, ਤੇ ਉਹ ਦੋ ਕੁ ਸਾਲਾਂ ਦੀ ਹਜੇ ਹੋਈ ਨਹੀਂ ਜੀ, ਖੀਰੀ ਆ ਤੇ ਪੰਜ ਛੇ ਮਹੀਨਿਆਂ ਦੀ ਗੱਭ ਆ। ਬਾਕੀ ਆਪਾਂ ਗੱਲ ਸਾਰੀ ਪ੍ਰੋਪਰ ਕਰਦੇ ਆ। ਆਹ ਝੋਟੀ ਬਾਰੇ ਗੱਲ ਕਰਾਂਗੇ ਜੀ ਸ਼ੁਰੂ 'ਚ ਆਪਾਂ। ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਲੰਡੇ ਦੀ।
ਇਹ ਲੰਡੇ ਦੀ ਹੈ ਜੀ। ਬਹੁਤ ਪੁਰਾਣਾ ਬੁੱਲ ਹੈ, ਹੁਣ ਤਾਂ ਸ਼ਾਇਦ ਸੀਮਨ ਨਹੀਂ ਦੇ ਰਿਹਾ ਉਹ,
ਐਕਸਪਾਇਰ
ਐਕਸਪਾਇਰ ਆ, ਬੁੱਲ ਮਰ ਚੁੱਕਿਆ ਜੀ। ਹਾਂਜੀ, ਕਿੰਨੇ ਚਿਰ ਦੀ ਗੱਭ ਆ ਮਣੀ?
ਛੇ ਮਹੀਨੇ।
ਇਹ ਛੇ ਮਹੀਨਿਆਂ ਦੀ ਗੱਭ ਆ ਜੀ, ਤੇ ਇਹਦੀ ਸੱਠ ਇੰਚ ਦੇ ਕਰੀਬ ਹਾਈਟ ਆ, ਮੰਨ ਲਓ ਪੰਜ ਫੁੱਟ ਦੇ ਨੀਅਰ ਅਬਾਊਟ ਇਹਦੀ ਹਾਈਟ ਹੈਗੀ ਆ। ਪ੍ਰੋਪਰ ਇਹਦੀ ਅਠਵੰਜਾ ਇੰਚ ਦੀ ਹਾਈਟ ਆ। ਤੁਸੀਂ ਦੇਖ ਲਓ ਵੀ ਹਜੇ ਇਹ ਖੀਰੀ ਆ। ਮੂੰਹ ਪੱਟ ਕੇ ਦਿਖਾਵਾਂਗੇ ਤੁਹਾਨੂੰ ਜੇ ਪੱਟ ਲਿਆ ਸੌਖਾ ਤਾਂ। ਪੱਟੀ ਮਣੀ। ਕੱਲੀ ਕਹਿਣ ਦੀ ਗੱਲ ਨਹੀਂ ਜੀ, ਖੀਰੀ ਆ ਝੋਟੀ।
ਨਹੀਂ,
ਚਲ ਛੱਡ ਦੇ ਬਸ, ਓਕੇ। ਟੇਢਾ ਕੱਟ ਮੂੰਹ ਮੱਥਾ ਦੇਖੋ ਜੀ ਝੋਟੀ ਦਾ। ਸਭ ਤੋਂ ਮੇਨ ਗੱਲ ਆ ਨਾ ਵੀ ਉਹ ਬੰਦਿਆਂ ਨੂੰ ਦੱਸਣਾ ਚਾਹੁੰਦੇ ਆ ਜਿਹੜੇ ਕਹਿੰਦੇ ਵੀ ਢਾਈ ਸਾਲਾਂ ਦੀ ਹੋ ਕੇ ਝੋਟੀ ਬਣਦੀ ਆ। ਤੁਸੀਂ ਦੇਖ ਲਓ ਵੀ ਇਹਦੀ ਉਮਰ ਹਜੇ ਦੋ ਸਾਲ ਹੋਣੀ ਆ, ਦੋ ਸਾਲ ਹੋ ਗਈ ਰੱਖ ਲਓ, ਚਲੋ ਸਵਾ ਦੋ ਸਾਲ ਉਮਰ ਹੈ ਇਹਦੀ, ਤੇ ਛੇ ਮਹੀਨਿਆਂ ਦੀ ਗੱਭ ਆ ਜੀ ਇਹ। ਹਜੇ ਦੋ ਦੇ ਦੰਦ ਇਹਨੇ ਚੱਕਣੇ ਆ, ਮੰਨ ਲਓ ਸਿੱਟੇ ਵੀ ਨਹੀਂ, ਚੱਕਣੇ ਦਾ ਕੀ ਆ, ਹਜੇ ਸਿੱਟੇ ਵੀ ਨਹੀਂ ਗੇ। ਤੇ ਹਾਈਟ weight ਵੇਖੋ ਤੁਸੀਂ, ਸੇਵਾ ਨਾਲ ਹੈ ਇਹ ਤੇ ਚੰਗੇ ਸੀਮਣਾ ਨਾਲ ਹੈ।
ਤੇ ਇਹ ਨੰਬਰ ਤੇ ਕਿਹੜੇ ਤੇ ਆਈ ਸੀ ਚੜੈਕ ਮੇਲੇ 'ਚੋਂ?
ਚੜੈਕ ਤੇ ਨਹੀਂ ਆਈ ਸੀ ਇਹ, ਬੀ ਐਫ ਏ ਤੇ ਆਈ ਸੀ ਇੱਕ ਸਾਲ ਵਾਲੀ ਕੈਟਾਗਰੀ 'ਚ।
ਬੀ ਐਫ ਏ ਤੇ ਇੱਕ ਸਾਲ ਵਾਲੀ ਕੈਟਾਗਰੀ 'ਚ ਬੀ ਐਫ ਏ ਤੇ ਕਿੰਨੇ ਕਿੰਨਵੇਂ ਨੰਬਰ ਤੇ ਆਈ ਸੀ?
ਦੂਜੇ ਨੰਬਰ ਤੇ ਆਈ।
ਦੂਜੇ ਨੰਬਰ ਤੇ ਆਈ ਸੀਗੀ ਜੀ ਇਹ ਝੋਟੀ। ਐਤਕੀ ਨਾ ਇਹ ਆਪਣੇ ਇਹਨਾਂ ਤੋਂ ਲਿਜਾਈ ਨਹੀਂ ਗਈ, ਅੰਕਲ ਕੋਲੇ ਇਕੱਲੇ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਤਿੰਨ ਚਾਰ ਦਿਨ ਰਹਿਣ ਦੀ, ਤੇ ਪੀ ਡੀ ਐਫ ਏ ਤੇ ਪਾਉਣੀ ਸੀ ਤੇ ਨੰਬਰ ਜ਼ਰੂਰ ਲਿਆਉਣਾ ਸੀ ਝੋਟੀ ਨੇ ਜੀ। ਤੇ ਇੰਨੇ ਕੱਦ ਕਾਠ ਵਾਲੀ, ਹਾਈਟ weight ਵਾਲੀ ਝੋਟੀ ਇੰਨੀ ਛੋਟੀ ਉਮਰ 'ਚ ਮੈਨੂੰ ਨਹੀਂ ਲੱਗਦਾ ਕੋਈ, ਬਹੁਤ ਘੱਟ ਹੋਣਗੀਆਂ। ਤੇ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਮੱਝ ਦੀ। ਇਹ ਮਣੀ
ਇਹ ਉਧਰੋਂ ਬਾਰਡਰ ਏਰੀਏ ਤੋਂ ਲਿਆਂਦੀ,
ਇਹ ਬਾਰਡਰ ਏਰੀਏ 'ਚੋਂ ਮੱਝ ਲਿਆਂਦੀ ਵੀ ਹੈ ਜੀ, ਤੇ ਦੇ ਰਹੀ ਹੈ ਕੋਈ ਸੋਲਾਂ।
ਕੱਟੀ ਲੈ ਕੇ ਆਏ ਸੀਗੇ, ਕੱਟੀ।
ਅੱਛਾ, ਕੱਟੀ ਲਈ ਸੀ ਇਹ ਇਹ ਕੱਟੀ ਲੈ ਕੇ ਸਾਂਭੀ ਹੈ ਜੀ। ਦੇਖੋ ਜਿਹੜੇ ਬੰਦੇ ਮੰਨ ਮੈਂ ਕੱਲ੍ਹ ਵੀ ਇੱਕ ਵੀਡੀਓ 'ਚ ਬੋਲਿਆ ਸੀਗਾ ਵੀ ਤੁਸੀਂ ਪਾਲ ਸਕਦੇ ਆ ਪਸ਼ੂ ਲੈ ਕੇ ਹਨਾ ਉੱਧਰੋਂ, ਤੇ ਉੱਧਰੋਂ ਬਾਰਡਰ ਬੈਲਟ 'ਚੋਂ ਇਹ ਲਈ ਆ। ਦੇਖੋ ਤੁਸੀਂ ਜੇ ਕੱਟੀ ਲਈ ਸੀ ਤਾਂ ਅੱਜ ਇਹ ਮੱਝ ਬਣ ਗਈ ਆ। ਤੇ ਵੇਖੋ ਤੁਸੀਂ ਦੁੱਧ ਦੇ ਰਹੀ ਹੈ, ਕਿੰਨਾ ਦੁੱਧ ਆ ਮਣੀ ਇਹਦੇ ਥੱਲੇ?
ਇਸ ਟਾਈਮ ਸੋਲਾਂ ਸਤਾਰਾਂ ਕਿਲੋ ਆ।
ਸੋਲਾਂ ਸਤਾਰਾਂ ਕਿੱਲੋ ਹੈ ਜੀ। ਕਿਹੜੇ ਸੂਏ ਸੂਪੀ ਇਹ?
ਪੰਜਵੇਂ।
ਪੰਜਵੇਂ ਸੂਏ। ਦੇਖੋ ਲੱਗਦੀ ਹੈ ਤੁਹਾਨੂੰ ਪੰਜਵੇਂ ਸੂਏ ਜੀ?
ਬਾਕੀ ਥਣ ਦੋ ਆ,
ਅੱਛਾ, ਦੋ ਥਣਾਂ ਵਾਲੀ ਹੈ ਜੀ, ਮੇਨ ਗੱਲ ਹੈ ਜਿਹੜੀ।
ਡੋਲਾ
ਦੇਖੋ ਥਣ ਇਹਦੇ ਦੋ ਹੀ ਆ, ਜਮਾਂਦਰੂ ਦੁੱਲ ਆ ਜੀ ਇਹ।
ਜਮਾਂਦਰੂ ਦਾ।
ਕੱਟੀ ਨੇ ਅੰਕਲ ਨੇ ਸ਼ੌਂਕ ਨਾਲ ਲਈ ਸੀ ਉਦੋਂ। ਦੇਖੋ ਤੁਸੀਂ ਪੰਜਵੇਂ ਸੂਏ ਮੱਝ ਸੂਪੀ ਹੈ, ਤੇ ਪਰ ਐਂ ਲੱਗਦੀ ਹੈ ਵੀ ਦੂਜੇ ਜਾਂ ਤੀਜੇ ਸੂਏ। ਸੇਵਾ ਸ਼ੌਂਕ ਇੰਨਾ ਅੰਕਲ ਨੂੰ, ਅੰਕਲ ਦੇ ਦੋ ਮੁੰਡੇ ਆ, ਦੋਵੇਂ ਬਾਹਰ ਆ, ਤੇ ਪਰ ਫਿਰ ਵੀ ਇਹ ਪਸ਼ੂ ਸਾਂਭ ਰਹੇ ਆ। ਕੋਈ ਐ ਨਹੀਂ ਵੀ ਅਗਲਾ ਕਹਿੰਦਾ ਯਾਰ ਮੁੱਲ ਦਾ ਦੁੱਧ ਲੈ ਕੇ ਪੀ ਲਓ, ਆਪਾਂ ਲੈਣਾ ਕੀ ਹੈ ਮੱਥਾ ਮਾਰ ਕੇ। ਆਹ ਕੰਡੇ ਵਾਲੇ ਦੀ ਕੱਟੀ ਆਈ ਹੈ ਜੀ। ਕਿੰਨੇ ਦਿਨਾਂ ਦੀ ਬਣੀ ਹੈ?
ਪੰਦਰਾਂ ਦਿਨਾਂ ਦੀ।
ਪੰਦਰਾਂ ਕੁ ਦਿਨਾਂ ਦੀ ਕੱਟੀ ਹੈ ਜੀ। ਦੇਖੋ ਤੁਸੀਂ ਮਾਰਕਿੰਗ। ਉਹਦੇ ਕਿਹੜਾ ਸੀਮਨ ਲੱਗਿਆ ਮਣੀ ਝੋਟੀ ਦੇ?
ਉਹਦੇ ਸ਼ਹਿਨਸ਼ਾਹ ਜਿਹੜਾ ਪਾਕਿਸਤਾਨ ਨੂੰ ਇੰਪੋਰਟ ਕਰਾਇਆ ਸੀ ਬਾਦਸ਼ਾਹ
ਜਿਹੜਾ ਪਾਕਿਸਤਾਨ ਤੋਂ ਇੰਪੋਰਟ ਕਰਾਇਆ ਸੀ ਨਾ ਜੀ ਬੁੱਲ ਬਾਦਲ ਸਾਹਿਬ ਜੀ ਨੇ, ਉਹ ਲੱਗਿਆ ਹੋਇਆ ਸੀਮਨ ਇਹਦੇ। ਇਹ ਜਿਹੜੀ ਝੋਟੀ ਆਪ ਲੰਡੇ ਦੀ ਆ, ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਹੈ ਵੀ ਇਹਦੀ ਉਮਰ ਹਜੇ ਦੋ ਸਵਾ ਦੋ ਸਾਲ ਆ ਤੇ ਛੇ ਮਹੀਨਿਆਂ ਦੀ ਗੱਭਣ ਆ ਜੀ।
ਇਸੇ ਮੱਝ ਦੀ ਕੱਟੀ ਹੈ।
ਹਾਂ, ਐਤਕੀ ਇਹ ਤੁਹਾਨੂੰ ਚੜੈਕ ਮੇਲੇ ਤੇ ਮਿਲੂਗੀ ਜੀ ਵੇਖਣ ਨੂੰ, ਉੱਥੇ ਲਿਜਾਣਗੇ। ਇਹ ਮੱਝ ਦੀ ਇਹ ਕੱਟੀ ਹੈ ਆਹ ਬਾਰਡਰ ਬੈਲਟ ਵਾਲੀ ਦੀ। ਜੇ ਚੰਗਾ ਪਸ਼ੂ ਆ ਘਰੇ ਆਇਆ ਤਾਂ ਦੇਖੋ ਤੁਸੀਂ ਗਾ। ਦੋ ਮੱਝਾਂ ਅੰਕਲ ਨੇ ਐਤਕੀ ਵੇਚਤੀਆਂ ਨਾ ਬਣੀ?
ਦੋ ਵਿੱਚ
ਦੋ ਵੇਚੀਆਂ। ਕਿੰਨੇ ਕਿੰਨੇ ਦੁੱਧ ਵਾਲੀਆਂ ਸੀ?
ਉਹ ਵੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ। ਇੱਕ ਪਹਿਲਾਂ ਝੋਟੀ ਸੀ
ਸੋਲਾਂ ਸੋਲਾਂ ਕਿੱਲੋ। ਇੱਕ ਨਾ ਸਭ ਤੋਂ ਮੇਨ ਗੱਲ ਜਿਹੜੀ ਤੁਹਾਨੂੰ ਦੱਸਦੇ ਆ, ਕਿਵੇਂ ਜੀ? ਅੱਛਾ, ਮੀਣੀ ਇਹ ਮੱਝ ਦੀ ਸੀਗੀ, ਉਹ ਕਿੰਨੇ ਦੀ ਵੇਚੀ ਅੰਕਲ?
ਇੱਕ ਸੱਤਰ ਦੀ।
ਇੱਕ ਸੱਤਰ ਦੀ, ਇੱਕ ਛਿਹੱਤਰ ਦੀ ਵੇਚੀ। ਦੇਖੋ ਤੁਸੀਂ ਇੱਕ ਕੱਟੀ ਲੈ ਕੇ ਹਨਾ, ਤੇ ਲੋਕ ਕਹਿ ਦਿੰਦੇ ਆ ਵੀ ਫਾਇਦਾ ਨਹੀਂ ਪਸ਼ੂਆਂ 'ਚ, ਤੇ ਇੱਕ ਤਾਂ ਉਹ ਤੁਹਾਡੇ ਸਾਹਮਣੇ ਖੜੀ ਆ ਤੇ ਇੱਕ ਇੱਕ ਲੱਖ ਛਿਹੱਤਰ ਹਜ਼ਾਰ ਦੀ ਵੇਚਤੀ। ਸਭ ਤੋਂ ਮੇਨ ਗੱਲ ਨਾ, ਇੱਕ ਅੰਕਲ ਕੇ ਕੱਟਾ ਆਇਆ ਸੀਗਾ ਗਹਿਰੀ ਵਾਲੇ ਦਾ, ਤੇ ਉਹ ਇਹਨਾਂ ਨੇ ਪਝੱਤਰ ਹਜ਼ਾਰ ਦਾ ਕੱਟਾ ਵੇਚਿਆ ਸੀਗਾ ਜੀ ਅੱਠ ਨੌ ਮਹੀਨਿਆਂ ਦਾ। ਬਹੁਤ ਵਧੀਆ ਗਰੋਥ ਸੀਗੀ ਕੱਟੇ ਦੀ, ਸਾਂਭਣ ਵੱਲੋਂ ਵੇਚਤਾ ਥੋੜ੍ਹਾ ਜਿਹਾ, ਤੁਹਾਨੂੰ ਪਤਾ ਕੱਟਾ ਜ਼ੋਰ ਜ਼ਿਆਦਾ ਹੁੰਦਾ, ਧੱਕਾ ਕਰਦੇ ਆ ਤੇ ਸਾਂਭਣ ਦੀ ਪ੍ਰੋਬਲਮ ਆਉਂਦੀ ਸੀਗੀ, ਤੇ ਤਾਂ ਕਰਕੇ ਵੇਚਤਾ। ਨਹੀਂ ਬਹੁਤ ਸੋਹਣਾ ਕੱਟਾ ਸੀ ਗਹਿਰੀ ਵਾਲੇ ਸਾਹਨ ਦਾ ਹੀ, ਜਿਹੜਾ ਐਕਸਪਾਇਰ ਹੋ ਚੁੱਕਿਆ।
ਆਹ ਵੱਛੀ ਆਈ ਆ ਜੀ ਇਹਨਾਂ ਦੇ। ਕਿਹੜੇ ਦੀ ਆ ਅੰਕਲ ਇਹ?
ਏ ਬੀ ਐਸ ਦੇ ਬਾਬਰ।
ਏ ਬੀ ਐਸ ਬਾਬਰ।
ਹੂੰ।
ਹਾਂ, ਇਹ ਸਾਹੀਵਾਲ ਵੱਛੀ ਹੈ ਜੀ ਇਹਨਾਂ ਦੇ, ਏ ਬੀ ਐਸ ਬਾਬਰ ਦੀ। ਟੌਪ ਕਲਾਸ ਪਸ਼ੂ ਹੀ ਹੈ ਜੀ, ਕੋਈ ਐ ਨਹੀਂ ਵੀ ਜਿੰਨੇ ਪਸ਼ੂ ਘਰੇ ਖੜੇ ਆ, ਬਸ ਟੌਪ ਕਲਾਸ ਹੀ ਆ ਵੇਖਣ ਵਾਲੇ। ਇਹ ਅੰਕਲ ਗਾਂ ਲੈ ਕੇ ਆਏ ਸੀ ਸ਼ੌਂਕ ਨਾਲ ਸਾਹੀਵਾਲ, ਸਰਕਾਰੀ ਸੀਮਨ ਦੀ ਹੈ ਜੀ।
ਸਰਕਾਰੀ ਸੀ ਮੰਡੀ ਆ।
ਇਹਨੇ ਕਿੰਨਾ ਦੁੱਧ ਦਿੱਤਾ ਜੀ?
ਤੇਰਾਂ ਕਿਲੋ।
ਤੇਰਾਂ ਕਿਲੋ। ਸਾਹੀਵਾਲ ਪਿਓਰ ਆ ਜੀ, ਦੇਖੋ ਬੰਨ ਬੁੰਨ। ਠੀਕ ਆ, ਸੀਲ ਸੂਲ ਬਹੁਤ ਆ। ਜਿਵੇਂ ਆਪਾਂ ਕਹਿੰਦੇ ਨਾ ਰਾਠੀ ਗਾਵਾਂ ਗਰਮ ਬਹੁਤ ਹੁੰਦੀਆਂ, ਇਹ ਗਰਮ ਨਹੀਂ ਉਵੇਂ, ਉਹ ਨਸਲਾਂ 'ਚ ਨਹੀਂ ਆਉਂਦੀ ਇਹ, ਬਹੁਤ ਸੀਲ ਗਾਂ ਇਹ। ਤੇ ਦੋ ਵੱਛੀਆਂ ਇਹਨਾਂ ਦੇ ਜੀ। ਦੇਖੋ ਜਮਾਸਕਾ ਬੁੱਲ ਆਉਂਦਾ ਜਿਹੜਾ ਪੀ ਡੀ ਐਫ ਦਾ, ਉਹਦੀਆਂ ਵੱਛੀਆਂ ਇਹਨਾਂ ਨੇ ਮੰਨ ਲਓ ਪਰਚੇਜ ਕੀਤੀਆਂ ਜੀ। ਇਹ ਹੁਣ ਹੀ ਲਈਆਂ ਇਹਨਾਂ ਨੇ, ਤਿਆਰ ਕਰ ਰਹੇ ਆ ਇਹਨਾਂ ਨੂੰ। ਉਮਰ ਹੋਊਗੀ ਕੋਈ ਛੇ ਛੇ ਸੱਤ ਸੱਤ ਮਹੀਨੇ। ਆਹ ਦੇਖੋ ਦਿਨੇ ਇਹ ਇੱਥੇ ਬੰਨ੍ਹਦੇ ਆ ਜੀ ਪਸ਼ੂ, ਕੱਚਾ ਥਾਂ, ਠੀਕ ਹੈ, ਜਾਮਨ ਜੂਮਨ ਲੱਗੀ ਹੈ। ਕੱਚਾ ਥਾਂ ਪਸ਼ੂਆਂ ਵਾਸਤੇ ਬਹੁਤ ਜ਼ਰੂਰੀ ਹੈ, ਖਾਸ ਕਰ ਮੱਝਾਂ ਵਾਸਤੇ ਜੀ। ਗਾਵਾਂ ਤਾਂ ਚਲੋ ਫਾਰਮਾਂ 'ਚ ਵੈਸੇ ਤਾਂ ਜ਼ਰੂਰੀ ਤਾਂ ਕੱਚਾ ਗਾਵਾਂ ਵਾਸਤੇ ਵੀ ਬਹੁਤ ਹੈ ਜੀ, ਤੇ ਪਰ ਆਹ ਦੇਖੋ ਇੱਥੇ ਕੱਚੇ ਥਾਂ 'ਚ ਬੰਨ੍ਹਦੇ ਆ ਦਿਨੇ ਪਸ਼ੂ, ਠੀਕ ਹੈ, ਤੇ ਸ਼ਾਮ ਨੂੰ ਇੱਥੇ, ਸ਼ਾਮ ਨੂੰ ਇੱਥੇ ਆ ਜੀ, ਠੀਕ ਹੈ। ਇੱਥੇ ਕੱਚੇ ਥਾਂ 'ਤੇ ਪਸ਼ੂ ਆਪਦਾ ਆਰਾਮ ਨਾਲ ਬੈਠ ਜਾਂਦੇ ਆ ਦਿਨੇ, ਠੀਕ ਹੈ। ਇੱਧਰ ਆਹ ਬਣਾਇਆ ਵਾ, ਇੱਧਰ ਆਹ ਅੰਦਰ ਆ, ਬਸ ਤੁਹਾਨੂੰ ਅੱਗੇ ਦਿਖਾਇਆ ਹੀ ਆ ਵੀ ਬਸ ਦਿਨੇ ਜਦੋਂ ਜ਼ਿਆਦਾ ਧੁੱਪ ਆ ਉੱਥੇ ਤਾਂ ਉਦੋਂ ਇੱਥੇ ਅੰਦਰ ਆ, ਠੀਕ ਹੈ। ਮੇਨ ਤੁਸੀਂ ਦੇਖੋ ਵੀ ਨਸਲ 'ਤੇ ਇੰਨਾ ਵਧੀਆ ਕੰਮ ਕੀਤਾ ਹੋਇਆ ਵੀ ਹੁਣ ਸਾਰੇ ਪਸ਼ੂ ਇਹਨਾਂ ਦੇ ਆਪਦੇ ਘਰ ਦੇ ਆ, ਤੇ ਪਸ਼ੂ ਤਿੰਨ ਚਾਰ ਪੰਜ ਛੇ ਪਸ਼ੂ ਵੇਚਤੇ ਆ ਇਹਨਾਂ ਨੇ। ਇੱਕ ਕੱਟੀ ਲਿਆ ਕੇ ਦੇਖੋ, ਮੱਝ ਨੇ ਇੰਨਾ ਵਾਧਾ ਕੀਤਾ। ਇੱਕ ਮੱਝ ਇਹਨਾਂ ਕੋਲੇ ਪੁਰਾਣੀ ਹੋਰ ਸੀ, ਉਹ ਵੀ ਇਹਨਾਂ ਨੇ ਵੇਚਤੀ ਹੈ। ਤੇ ਨਸਲ ਵੱਲ ਧਿਆਨ ਦਿਓ ਬਈ, ਮੇਨ ਤੁਹਾਨੂੰ ਬਸ ਇਹ ਚੀਜ਼ ਹੀ ਦਿਖਾਉਣੀ ਆ। ਤੇ ਆਹ ਦੇਖੋ ਤੁਸੀਂ, ਆਪਾਂ ਕਹਿ ਦਿੰਦੇ ਵੀ ਯਾਰ ਢਾਈ ਤਿੰਨ ਸਾਲਾਂ ਦੀ ਝੋਟੀ ਹੋ ਕੇ ਬਣਦੀ ਹੈ, ਤੇ ਇਹ ਝੋਟੀ ਸਵਾ ਦੋ ਸਾਲਾਂ ਦੀ ਤੇ ਛੇ ਮਹੀਨਿਆਂ ਦੀ ਗੱਭਣ ਹੈ, ਠੀਕ ਹੈ। ਜਿੱਤੂਗੀ ਸ਼ਾਇਦ ਮੇਲਾ ਐਤਕੀ, ਐਤਕੀ ਜਿੱਤਣਾ ਸੀਗਾ ਇਹਨੇ ਤੇ ਪਰ ਲੈ ਕੇ ਨਹੀਂ ਜਾਇਆ ਗਿਆ ਇਹਨਾਂ ਤੋਂ। ਪੀ ਡੀ ਐਫ ਦੇ ਕੋਈ ਇੱਕ ਅੱਧੀ ਝੋਟੀ ਆਈ ਹੋਊਗੀ ਇਹੋ ਜਿਹੀ। ਇਹਨੇ ਵੀ ਗਾਂਹ ਬਣ ਜਾਣਾ ਵਧੀਆ ਜੀ, ਕੰਡੇ ਵਾਲੇ ਦਾ ਲੱਗਿਆ ਵਾ ਸੀਮਨ, ਠੀਕ ਹੈ। ਪੰਦਰਾਂ ਦਿਨ ਮੱਝ ਸੂਈ ਨੂੰ ਹੋਏ ਆ ਤੇ ਸੋਲਾਂ ਸਤਾਰਾਂ ਕਿੱਲੋ ਦੁੱਧ ਆ, ਦੇਖ ਲਓ। ਤੇ ਉਹ ਵੀ ਮੱਝਾਂ ਜਿਹੜੀਆਂ ਦਸ ਕਿੱਲੋ ਹੀ ਦਿੰਦੀਆਂ, ਉਹ ਫਿਰ ਉਹ ਟੀਕਿਆਂ ਟੀਕਿਆਂ ਦਾ ਫਰਕ ਆ ਜੀ। ਉੱਧਰੋਂ ਬਾਰਡਰ ਬੈਲਟ ਤੋਂ ਲਿਆਂਦੀ ਕੱਟੀ ਨੇ, ਦੇਖ ਲਓ ਆਪਦਾ ਰੰਗ ਦਿਖਾਇਆ ਹਨਾ। ਉੱਧਰ ਨੀਲੀ ਰਾਵੀ ਨਸਲ ਤੁਹਾਨੂੰ ਪਤਾ ਜ਼ਿਆਦਾ ਵਧੀਆ। ਆਪਣੇ ਵੀ ਹੁਣ ਤਾਂ ਚਲੋ ਲੋਕ ਵਧੀਆ ਨਸਲ 'ਤੇ ਕੰਮ ਕਰ ਰਹੇ ਆ, ਵਧੀਆ, ਬਹੁਤ ਵਧੀਆ ਪਸ਼ੂ ਤਿਆਰ ਆ। ਜਿਵੇਂ ਕੱਲ੍ਹ ਵੀ ਤੁਹਾਨੂੰ ਫਾਰਮ ਦਿਖਾਇਆ ਮਣੀ ਦਾ, ਉਹਦੇ ਪਸ਼ੂ ਤੁਹਾਨੂੰ ਹੋਰ ਵੀ ਦਿਖਾਵਾਂਗੇ ਜਿਹੜੇ ਉਹਨੇ ਬਾਰਡਰ ਬੈਲਟ ਤੋਂ ਬਾਈ ਨੇ ਖਰੀਦੇ ਆ। ਇੱਕ ਵੀਡੀਓ ਤੁਹਾਨੂੰ ਸਪੈਸ਼ਲ ਉਹਦੇ ਨੌਰੇ ਦੀ ਪਾਵਾਂਗੇ ਜੀ, ਠੀਕ ਹੈ। ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ ਜੀ ਤੇ ਪੇਜ ਨੂੰ ਕਰਿਓ ਜੇ ਫੋਲੋ। ਧੰਨਵਾਦ ਜੀ। ਕਮੈਂਟ ਕਰਕੇ ਦੱਸਿਓ ਜੇ ਜ਼ਰੂਰ ਵੀ ਇਹ ਝੋਟੀ ਤੁਹਾਨੂੰ ਕਿਵੇਂ ਲੱਗੀ, ਜ਼ਰੂਰ ਦੱਸਿਓ ਇਹ ਝੋਟੀ ਬਾਰੇ। ਐਤਕੀ ਇਹ ਮੇਲੇ 'ਤੇ ਤੁਹਾਨੂੰ ਚੜੈਕ 'ਤੇ ਮਿਲੂਗੀ ਸੌ ਪਰਸੈਂਟ। ਧੰਨਵਾਦ ਜੀ।